ਨਾਈਨਥ ਸਰਕਟ ਕੋਰਟ ਦੇ ਉੱਤੇ ਹੁਣ ਸਾਰੀਆਂ ਅੱਖਾਂ ਆ ਲੋਕਾਂ ਦੀਆਂ ਵੀ ਜੋ ਨੈਸ਼ਨਲ ਗਾਰਡ ਟਰੂਪਸ ਲਾਏ ਗਏ ਹੈਗੇ ਐਲਏ ਦੇ ਵਿੱਚ, ਉਹਨਾਂ ਦਾ ਜਿਹੜਾ ਡਿਸੀਜਨ ਆ ਕੀ ਆਂਦਾ ਹੈਗਾ ਆ। ਐਲਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਪ੍ਰੋਟੈਸਟ ਆ ਉਹ ਹੋਏ ਹੈਗੇ ਆ, ਕਈ ਜਗ੍ਹਾ ਦੇ ਉੱਤੇ ਥੋੜੇ ਵਾਇਲੈਂਟ ਵੀ ਹੋ ਗਏ ਸੀ, ਪਰ ਮੋਸਟਲੀ ਪੂਰੀ ਅਮਰੀਕਾ ਦੇ ਵਿੱਚ ਜਿਸ ਤਰ੍ਹਾਂ ਆਪਾਂ ਪਹਿਲਾਂ ਦੱਸਿਆ ਸੀ ਵੀ 2000 ਤੋਂ ਵੱਧ ਨੋ ਕਿੰਗਸ ਡੇ ਕਰਕੇ ਜੋ ਪ੍ਰੋਟੈਸਟ ਹੋਏ ਆ, 5 ਮਿਲੀਅਨ ਲੋਕਾਂ ਨੇ ਹਿੱਸਾ ਲਿਆ। ਕਿਤੇ ਵਾਇਲੈਂਸ ਬਹੁਤ ਘੱਟ ਰਹੀ ਆ।
ਇੱਕ ਥਾਂ ਤੇ ਹਰਜੋਤ ਸਿੰਘ ਜੀ ਖਬਰ ਯਾਰ, ਯੂਟਾ ਤੋਂ ਇਹ ਖਬਰ ਆ ਰਹੀ ਹੈ, ਸਾਲਟ ਲੇਕ ਸਿਟੀ ਦੇ ਵਿੱਚ No Kings protest ਦੇ ਵਿੱਚ ਉੱਥੇ ਪ੍ਰੋਟੈਸਟਰ ਨੂੰ ਕਹਿੰਦੇ ਵੀ ਸ਼ਾਟ ਤੇ ਕਿਲ ਜਿਹੜਾ ਉਹ ਕੀਤਾ ਗਿਆ।
ਇੱਕ ਜਣੇ ਦੀ ਮੌਤ ਹੋਈ ਆ।
ਬਹੁਤ ਸਾਰੇ ਥਾਵਾਂ ਦੇ ਉੱਤੇ ਟਰੰਪ ਹੁਣਾਂ ਦੇ ਸਮਰਥਕ ਵੀ ਇਹਨਾਂ ਪ੍ਰੋਟੈਸਟਰਸ ਨੂੰ ਦੇ ਕਹਿ ਲਓ ਵੀ ਆਮੋ ਸਾਹਮਣੇ ਪ੍ਰੋਟੈਸਟ ਦਾ ਪ੍ਰੋਟੈਸਟ ਕਰਨ ਲਈ ਵੀ ਪਹੁੰਚੇ ਹੋਏ ਸੀ, ਉਕਸਾਉਂਦੇ ਵੀ ਸੀ ਇੱਕ ਦੂਜੇ ਨੂੰ, ਪਰ ਬਹੁਤਾਤ ਦੇ ਵਿੱਚ ਜਿਹੜਾ ਸ਼ਾਂਤੀਪੂਰਵਕ ਇਹ ਜਿਹੜੇ ਪ੍ਰੋਟੈਸਟ ਆ ਉਹ ਹੋ ਨਿਬੜੇ ਆ। ਸਾਲਟ ਲੇਕ ਸਿਟੀ ਦੇ ਵਿੱਚ ਇਹ ਕਹਿੰਦੇ ਵੀ ਪਤਾ ਲੱਗਾ ਆ ਵੀ ਜਿਸ ਇੱਕ ਜਿਹੜਾ ਬੰਦਾ ਆ ਉਹ ਰਾਈਫਲ ਲੈ ਕੇ ਡੈਮੋਨਸਟ੍ਰੇਟਰਸ ਦੇ ਉੱਤੇ ਜਿਹੜਾ ਉਹ ਉਹਨੇ ਜਿਹੜੀਆਂ ਉਹ ਗੋਲੀਆਂ ਜਿਹੜੀਆਂ ਉਹ ਲੈ ਕੇ ਆ ਗਿਆ ਸੀਗਾ ਤੇ ਕਹਿੰਦੇ ਵੀ ਰਾਈਫਲਮੈਨ ਤੇ ਬਾਈਸਟੈਂਡਰ ਦੇ ਗੋਲੀ ਜਿਹੜੀ ਉਹ ਲੱਗੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਬਾਈਸਟੈਂਡਰ ਆ ਉਸ ਦੀ ਮੌਤ ਹੋ ਗਈ ਆ। ਪੁਲਿਸ ਨੇ ਜਿਹੜਾ ਰਾਈਫਲਮੈਨ ਅਟਰੂਵੋ ਗੈਂਬੀਓ 24 ਸਾਲਾਂ ਦਾ, ਉਸ ਨੂੰ ਸ਼ਨੀਚਰਵਾਰ ਨੂੰ ਮਰਡਰ ਚਾਰਜ ਦੇ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਸੀ। ਆਰਥਰ ਫੁਲਾਸਾ ਆਲੂ 39 ਸਾਲਾਂ ਦਾ ਸੀ, ਇਹ ਸਮੋਆ ਤੋਂ ਸੀਗੇ ਤੇ ਫੈਸ਼ਨ ਡਿਜ਼ਾਈਨਰ ਸੀ। ਉਸ ਦੀ ਕਹਿੰਦੇ ਆ ਵੀ ਇਸ ਦੇ ਵਿੱਚ ਜਿਹੜੀ ਉਹ ਮੌਤ ਹੋਈ ਹੈਗੀ ਆ। ਪਰ ਓਵਰਆਲ ਜੇ ਦੇਖਿਆ ਜਾਵੇ ਤਾਂ ਨੋ ਕਿੰਗਸ ਪ੍ਰੋਟੈਸਟ ਕਾਫੀ ਜ਼ਿਆਦਾ ਥਾਵਾਂ ਦੇ ਉੱਤੇ ਹੋਏ ਆ ਤੇ ਜਿੱਦਾਂ ਦੱਸਿਆ ਵੀ ਆਰਗੇਨਾਈਜ਼ਰਸ ਨੇ ਬਹੁਤ ਜ਼ਿਆਦਾ ਬੇਨਤੀਆਂ ਕੀਤੀਆਂ ਸੀਗੀਆਂ ਵੀ ਭਾਈ ਕਿਸੇ ਨੇ ਉਕਸਾਹਟ ਦੇ ਵਿੱਚ ਨਹੀਂ ਆਉਣਾ ਤੇ ਕੋਈ ਖਰੂਦ ਜਿਹੜਾ ਉਹ ਨਹੀਂ ਪਾਉਣਾ, ਲੁੱਟ ਖੋਹ ਨਹੀਂ ਹੋਣੀ ਚਾਹੀਦੀ, ਲੜਾਈ ਝਗੜਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਤੇ ਮੋਸਟਲੀ ਕਹਿ ਸਕਦੇ ਆ ਵੀ ਇਹ ਚੀਜ਼ਾਂ ਜਿਹੜੀਆਂ ਆ ਉਸ ਤਰੀਕੇ ਨਾਲ ਦੇਖੀਆਂ ਗਈਆਂ। ਸਪੈਸ਼ਲ ਉਹਨਾਂ ਨੇ ਪੀਸ ਕੀਪਰ ਹਰਜੋਤ ਸਿੰਘ ਜੀ ਲਾਏ ਸੀਗੇ ਤੇ ਨਾਲ ਕਿਹਾ ਸੀਗਾ ਵੀ ਕਿਸੇ ਤਰੀਕੇ ਦਾ ਕੋਈ ਵੈਪਨ ਜਿਹੜਾ ਉਹ ਤੁਸੀਂ ਨਹੀਂ ਲੈ ਕੇ ਆਉਣਾ ਹੈਗਾ। ਪਰ ਸਾਲਟ ਲੇਕ ਸਿਟੀ ਦੇ ਵਿੱਚ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਉਹ ਜ਼ਰੂਰ ਵਾਪਰੀ ਹੈਗੀ ਆ। ਕਨਫਰੰਟੇਸ਼ਨ ਆਈਸੋਲੇਟਡ ਕਹਿ ਸਕਦੇ ਵੀ ਕਈ ਕਈ ਥਾਵਾਂ ਦੇ ਉੱਤੇ ਹੋਈਆਂ, ਪਰ ਮੋਸਟਲੀ ਥਾਵਾਂ ਦੇ ਉੱਤੇ ਇਹ ਜਿਹੜੇ ਪ੍ਰੋਟੈਸਟ ਆ ਉਹ ਸ਼ਾਂਤੀਪੂਰਵਕ ਹੋ ਨਿਬੜੇ ਆ। ਤੇ ਪਰ ਟਰੰਪ ਹੁਣੀ ਜਿਹੜਾ ਗੁੱਸਾ ਆ ਹੁਣ ਇਹਨਾਂ ਸ਼ਹਿਰਾਂ ਦੇ ਉੱਤੇ ਇਮੀਗ੍ਰੇਸ਼ਨ ਰੇਡਸ ਦੇ ਨਾਲ ਜਿਹੜਾ ਉਹ ਕੱਢਣ ਜਾ ਰਹੇ ਹੈਗੇ।
ਲਾਸ ਏਂਜਲਸ ਏਰੀਆ 'ਚ ਜਿਹੜੇ ਪ੍ਰੋਟੈਸਟ ਹੋਏ ਆ ਉੱਥੇ ਕਹਿੰਦੇ ਪਈ 561 ਲੋਕਾਂ ਨੂੰ ਅਰੈਸਟ ਕੀਤਾ ਗਿਆ ਆ।
35 ਜਿਹੜੇ ਆ ਉਹ ਕਸਟਡੀ ਚ ਡਾਊਨਟਾਊਨ ਚ ਲਏ ਗਏ ਆ। ਟੋਟਲ 561 ਪੂਰੇ ਹਫਤੇ ਦੇ ਵਿੱਚ ਅਰੈਸਟ ਹੋਏ ਆ। ਇੱਕ ਹੋਰ ਖਬਰ ਆ ਰਹੀ ਹੈ ਵੀ ਕੰਪਟਨ ਵਾਲਾ ਏਰੀਆ ਜੋ ਲਾਸ ਐਂਜਲਸ ਦੇ ਲਾਗੇ ਆ, ਉੱਥੇ ਰੇਡ ਆਈਸ ਵਾਲਿਆਂ ਨੇ ਕੀਤੀ ਆ ਤੇ ਉਹਨਾਂ ਦੇ ਕੋਲ ਕਹਿੰਦੇ ਮਿਲਟਰੀ ਸਟਾਈਲ ਵਹੀਕਲ ਸੀਗੀਆਂ। ਸੋ ਇਹ ਜੋ ਖਬਰ ਆ ਲਾਸ ਐਂਜਲਸ ਟਾਈਮਜ਼ ਰਿਪੋਰਟ ਕਰ ਰਹੀ ਹੈਗੀ।